ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਸਤੇ ਬੜਾ ਮੁੱਦਾ ਗਰਮਾਇਆ ਹੋਇਆ ਹੈ ਤੇ ਜਦੋਂ ਸਰਕਾਰਾਂ ਜ਼ਮੀਨਾਂ ਨੂੰ ਅਕਵਾਇਰ ਕਰਦੀਆਂ ਨਾ, ਤਾਂ ਉਹ ਕਿਉਂਕਿ ਜਿਹੜੇ ਬਾਬੂ ਹੁੰਦੇ ਆ, ਉਹਨਾਂ ਨੇ ਪੈਸੇ ਲੈ ਕੇ ਆਪਦਾ ਕਮਿਸ਼ਨ ਖਾ ਕੇ ਪੁੱਤ ਪੋਤਰਿਆਂ ਦਾ ਬਣਾ ਕੇ ਨਾ ਮਿੱਤਰੋ ਜੁਗਾੜ, ਤੇ ਫਿਰ ਉਹਨਾਂ ਨੇ ਬਹਿ ਬਹਿ ਕੇ ਲੰਘ ਜਾਣਾ ਹੁੰਦਾ। ਹੂੰ ਆ ਮਿੱਤਰੋ, ਲੰਬੀ ਹਲਕੇ ਦਾ ਪਿੰਡ ਹੈ ਤੇ ਕਾਲਜ ਵਾਸਤੇ ਜ਼ਮੀਨ ਅਕਵਾਇਰ ਕੀਤੀ, ਪੰਚਾਇਤੀ ਜ਼ਮੀਨ ਸੀ, ਪਿੰਡ ਦੀ ਇਨਕਮ ਖਤਮ ਹੋ ਗਈ। ਇੱਥੇ ਆ ਵੇਖੋ, ਲੋਕਾਂ ਦੇ ਟੈਕਸ ਪੇਅਰ ਦਾ ਪੈਸਾ ਜਿਹੜਾ ਲਾਇਆ ਗਿਆ ਤੇ ਅਫੀਸਰ ਸਾਹਿਬਾਨ ਤੇ ਬਾਕੀ ਉਹਨਾਂ ਵੇਲਿਆਂ ਦੀਆਂ ਸਰਕਾਰਾਂ ਤੇ ਹੋਰ ਲੱਲ ਪੱਲ ਲੈ ਕੇ ਆਪਦਾ ਕਮਿਸ਼ਨ ਤੇ ਬਹਿ ਬਹਿ ਕੇ ਮਿੱਤਰੋ ਇੱਥੋਂ ਨਿਕਲ ਗਏ ਹੈਂ। ਤੇ ਆਹ ਜ਼ਮੀਨ ਇੰਨੀ ਕੁ ਊਂ ਛੱਡਤੀ ਪਾਸੇ ਆ ਕਿ ਬਈ ਇਹ ਨਕਸ਼ੇ 'ਚ ਨਹੀਂ ਆਉਂਦੀ, ਉਧਰ ਛੱਡਤੀ। ਆ ਤੁਹਾਡੇ ਸਾਹਮਣੇ ਖੰਡਰ ਬਣਿਆ ਹਾਲ ਤੁਹਾਨੂੰ ਦਿਸ ਰਿਹਾ। ਤੇ ਆਹ ਜਿਹੜੀ ਇੰਗਲੈਰਨ ਲੱਗੀ ਆ ਨਾ, ਇਹ ਇੱਥੇ ਹੀ ਲੱਗੀ ਹੈ ਤੇ ਅੱਗੇ ਕਿਉਂ ਨਹੀਂ ਲੱਗੀ? ਇਹ ਜਿਹੜੇ ਸਤਿਕਾਰਯੋਗ ਚਿੱਟੇ ਵਾਲੇ ਭਰਾ ਹੈ, ਉਹ ਇੰਗਲੈਰ ਨੂੰ ਲੈ ਗਏ ਤੇ ਆ ਇੰਨੀ ਕੁ ਦੀਂਹਦੀ ਹੈ। ਇਹ ਮੇਰੇ ਖਿਆਲ 'ਚ ਅੱਜ ਅਠਾਈ ਜੁਲਾਈ ਹੈ ਤੇ ਤੀਹ ਜੁਲਾਈ ਤੱਕ ਤੇ ਜਾਂ ਇੱਕ ਅਗਸਤ ਤੱਕ, ਮਤਲਬ ਨਵਾਂ ਮਹੀਨਾ ਚੜ੍ਹਨ ਤੱਕ ਸਤਿਕਾਰਯੋਗ ਲੈ ਜਾਣਗੇ। ਆ ਵੇਖੋ, ਸਾਰੀ ਕੰਧ ਤੋਂ ਇਹ ਜਿਹੜੀ ਇੰਗਲੈਰਨ ਹੈ, ਉਧਰ ਵੀ ਵੇਖ ਲਓ, ਆਹ ਕੰਧ ਤੇ ਬਿਲਕੁਲ ਹੈ ਨਹੀਂ ਤੇ ਉਹ ਸਾਹਮਣੇ ਹੈਗੀ। ਉਹ ਜਿਹੜੀ ਕਾਲਜ ਦੀ ਕੰਧ ਹੈ, ਉੱਥੋਂ ਵੇਖਿਓ ਮੇਰੇ ਭਰਾ, ਠੀਕ ਹੈ, ਜਿੱਥੋਂ ਤੱਕ ਉਹਨਾਂ ਦੀ ਅਪਰੋਚ ਹੈ। ਸੋ ਮੈਂ ਹੁਣ ਕੰਮ ਦੀ ਗੱਲ ਤੇ ਆਵਾਂ ਮਿੱਤਰੋ, ਆ ਨੈਟ ਲੱਗਿਆ ਤੇ ਨੌਜਵਾਨ ਖੇਡ ਰਹੇ ਹੈ ਤੇ ਜਵਾਨੀ ਗਰਾਊਂਡਾਂ ਵੱਲ ਮੁੜੀ ਹੈ, ਖੁਸ਼ੀ ਦੀ ਗੱਲ ਹੈ। ਤੇ ਆਪਾਂ ਲੈਂਡ ਪੂਲਿੰਗ ਵਾਲੀ ਗੱਲ ਤੇ ਰਹੀਏ ਕਿ ਪਿੰਡ ਦੀ ਜ਼ਮੀਨ ਅਕਵਾਇਰ ਕਰ ਲਈ ਤੇ ਕਾਲਜ ਦੇ ਵਿੱਚ ਨਾ ਮੇਰੇ ਖਿਆਲ 'ਚ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਬਣਿਆ ਹੋਣਾ ਹੈ ਤੇ ਹੁਣ ਆਪਾਂ ਅਠਾਈ ਜੁਲਾਈ ਦੋ ਹਜ਼ਾਰ ਪੱਚੀ 'ਚ ਖੜ੍ਹੇ ਹਾਂ। ਇੱਥੇ ਸਿਖਾਉਣ ਵਾਲੇ ਮਾਸਟਰ ਰੱਖ ਲਓ, ਉਹ ਬਾਹਲੇ ਅਤੇ ਸਿੱਖਣ ਵਾਲਾ ਕੋਈ ਹੈ ਨਹੀਂ। ਤੇ ਆਹ ਟੈਕਸ ਪੇਅਰ ਦਾ ਪੈਸਾ, ਇੱਕ ਆਹ ਲਾਈਟ ਲੱਗੀ ਹੈ, ਇੱਕ ਇੱਥੇ ਡੱਗੀਆਂ ਡੁੱਗੀਆਂ ਬਣੀਆਂ, ਕਾਫੀ ਕੁਝ ਆ ਯਾਰ ਜਿਹੜਾ ਹੁਣ ਦਿਸਦਾ ਨਹੀਂ ਆ ਘਾਹ ਫੂਸ ਦੇ ਵਿੱਚ। ਇਹਦੇ 'ਚ ਇੰਨੀ ਕੁ ਮਸ਼ੀਨਰੀ ਪਈ ਹੈ ਮਿੱਤਰੋ। ਛੇ ਪੰਜ ਸਾਲ ਤੱਕ ਕਾਂਗਰਸ ਵਾਲੇ ਗਏ, ਅਕਾਲੀ ਸਰਕਾਰ ਨੇ ਬਣਾਇਆ ਸੀ, ਬਾਦਲ ਸਾਹਿਬ ਦੀ ਸਰਕਾਰ ਨੇ, ਤੇ ਤਿੰਨ ਸਾਲ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਗਏ। ਤੇ ਇੱਥੋਂ ਚਾਰ ਕਿਲੋਮੀਟਰ ਤੇ ਪੋਲੀਟੈਕਨੀਕਲ ਕਾਲਜ ਹੈ ਇੱਕ ਹੋਰ, ਉਹ ਵੀ ਲੰਬੀ ਹਲਕੇ 'ਚ ਹੈ। ਹੂੰ ਤੇ ਇਹ ਮੇਰਾ ਤਾਂ ਆਪਾਂ ਤਾਂ ਜ਼ਮੀਨ ਵਾਲੀ ਗੱਲ ਤੇ ਰਹਿ ਗਏ ਵੀ ਜ਼ਮੀਨਾਂ ਜਦੋਂ ਅਕਵਾਇਰ ਕਰਦੇ ਆ ਨਾ ਅਫਸਰ, ਉਹ ਬਾਈ ਜੀ ਖਾ ਕੇ ਨਾ ਆਪਦਾ ਮਾਲ ਅੱਗੇ ਲੰਘ ਜਾਂਦੇ ਆ ਲੈ ਕੇ ਕਮਿਸ਼ਨ।
ਤੇ ਉਹ ਦੇਖੋ, ਉਹ ਉੱਥੋਂ ਤੱਕ ਇਹ ਅੱਠ ਕਿੱਲੇ ਜ਼ਮੀਨ ਸੀ ਮਿੱਤਰੋ, ਤੇ ਜਿਹੜੀ ਜਮਾਂ ਐ ਕੌਡੀਆਂ ਦੇ ਭਾਅ ਵਾਲੀ ਗੱਲ ਗਈ ਆ ਕਿ ਇੱਕ ਰੁਪਈਏ 'ਚ ਬਈ ਆ ਕਿ ਅਸੀਂ ਦਾਨ ਲੈਂਦੇ ਹਾਂ। ਤੇ ਜਿਹੜੇ ਮੇਰੇ ਵਰਗੇ ਹੁੰਦੇ ਆ ਭਰਾ, ਉਹਨਾਂ ਨੂੰ ਜਦੋਂ ਨਾ ਮੋਢੇ 'ਤੇ ਹੱਥ ਰੱਖ ਕੇ ਕੋਈ ਐਮ ਐਲ ਏ ਜਾਂ ਕੋਈ ਲੀਡਰ ਜਾਂ ਕੋਈ ਚੇਅਰਮੈਨ ਗੱਲ ਕਰਦਾ ਨਾ, ਤੇ ਬੰਦਾ ਮੱਲੋ ਮੱਲੀ ਹਵਾ 'ਚ ਆ ਜਾਂਦਾ ਹੈਂ। ਉਹ ਬਈ ਹਵਾ 'ਚ ਆ ਗਏ। ਆ ਮੁਸਲਮਾਨ ਭਰਾਵਾਂ ਦੀਆਂ ਕਬਰਾਂ, ਤੇ ਉਧਰ ਆਪਣਾ ਜਿਹੜਾ ਆਖਰੀ ਹੁੰਦਾ ਆ, ਬਰਾਂਡੇ ਦੇ ਪਰਲੇ ਪਾਸੇ ਆਪਣਾ ਆਖਰੀ ਸਟੇਸ਼ਨ ਹੈ ਸਿਵੇ ਸ਼ਮਸ਼ਾਨ ਘਾਟ। ਮਤਲਬ ਇਹ ਸਾਰੀ ਕਹਿੰਦੇ ਵੀ ਚੌਦਾਂ ਪੰਦਰਾਂ ਕਿੱਲੇ ਜ਼ਮੀਨ ਸੀ ਤੇ ਅੱਠ ਕਿੱਲੇ ਤਾਂ ਯਾਰ ਮਤਲਬ ਕਾਲਜ ਦੇ ਵਿੱਚ ਬਰਬਾਦ ਸ਼ਬਦ ਤਾਂ ਮੈਂ ਵਰਤਣਾ ਨਹੀਂ ਚਾਹੁੰਦਾ, ਪਰ ਅਫਸਰ ਪੈਸੇ ਲੈ ਕੇ ਲੰਘ ਗਏ। ਇੱਥੋਂ ਤੱਕ ਮੈਨੂੰ ਲੱਗਦਾ ਕੋਈ ਪ੍ਰਿੰਸੀਪਲ ਤੇ ਕੋਈ ਵੀਹ ਤੀਹ ਹਜ਼ਾਰ ਤਨਖਾਹ ਲੈਣ ਵਾਲੇ, ਕੋਈ ਪੰਜਾਹ ਹਜ਼ਾਰ ਲੈਣ ਵਾਲੇ, ਉਹ ਉੱਥੋਂ ਨਾ ਉਹ ਕਮਰਿਆਂ ਦੇ ਪਰਲੇ ਪਾਸਿਓਂ ਮੁੜ ਜਾਂਦੇ ਆ ਮੇਰੇ ਭਰਾ। ਕਦੇ ਐਂ ਨਹੀਂ ਵੇਖਿਆ ਵੀ ਤੁਸੀਂ ਯਾਰ ਤੜਕੇ ਉੱਠ ਕੇ ਚਾਹ ਪੀਂਦੇ ਹੋ, ਉਹਦੇ 'ਤੇ ਟੈਕਸ, ਖੰਡ 'ਤੇ, ਪੱਤੀ 'ਤੇ, ਪੈਟਰੋਲ ਪਵਾਉਣੇ ਹੋ, ਜਿਹੜੇ ਵਹੀਕਲ 'ਤੇ ਆਉਣੇ ਉਹਦੇ 'ਤੇ ਟੈਕਸ, ਤੇ ਟੈਕਸ ਪੇਅਰ ਦਾ ਪੈਸਾ ਯਾਰੋ। ਉਵੇਂ ਲੈਂਡ ਪੂਲਿੰਗ ਵਾਲੀ ਗੱਲ ਹੈ ਮਿੱਤਰੋ, ਸੱਠ ਤੋਂ ਪੈਂਹਠ ਹਜ਼ਾਰ ਕਿੱਲਾ ਤੇ ਪੈਂਤੀ ਹਜ਼ਾਰ ਕਿੱਲਾ ਇੱਕ ਹੋਰ ਹੈ। ਤੇ ਲੰਬੀ ਹਲਕੇ ਦੇ ਪੰਜਾਵੇ ਪਿੰਡ 'ਚ ਤਿੰਨ ਸੌ ਕਿੱਲੇ 'ਚ ਇੱਕ ਫੈਕਟਰੀ ਲੱਗੀ ਸੀ, ਉਹ ਵੀ ਬੰਦ ਹੋ ਗਈ। ਤੇ ਜੇ ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ ਸੋਚੀਏ ਤਾਂ ਸੱਠ ਘਰਾਂ ਨੂੰ ਉਜਾੜ ਕੇ ਉਹ ਫੈਕਟਰੀ ਲੱਗੀ ਸੀ, ਤੇ ਜਿਹੜੀ ਹੁਣ ਉਹ ਬੰਦ ਪਈ ਹੈ। ਤੇ ਉਵੇਂ ਜ਼ਮੀਨ ਐਕਵਾਇਰ ਕਰੀਦਾ ਬਹੁਤਾ ਕੋਈ ਲਾਭ ਨਹੀਂ ਹੁੰਦਾ ਮਿੱਤਰੋ। ਆਪਾਂ ਤਾਂ ਘਰ ਬਣਾਉਣੇ ਆ ਕਨਾਲ ਥਾਂ 'ਚ ਤੇ ਟਾਈਮ ਪਾਸ ਕਰ ਲੈਂਦੇ ਹਾਂ। ਤੇ ਇਹਨਾਂ ਨੇ ਆਹ ਵੇਖ ਲਓ, ਤਕਰੀਬਨ ਕਿੱਲੇ ਦੇ ਨੇੜ ਵਿਹਲਾ ਛੱਡ ਰੱਖਿਆ, ਆਹ ਵੇਖ ਲਓ, ਠੀਕ ਹੈ। ਤੇ ਕਿੱਲੇ ਦੇ ਵਿੱਚੋਂ ਇੱਕ ਘਰ ਵਧੀਆ ਰੋਟੀ ਖਾ ਸਕਦਾ। ਆਹ ਵੇਖੋ, ਇੱਧਰ ਹੀ ਵਿਹਲਾ ਪਿਆ, ਆਹ ਵੀ ਵਿਹਲਾ ਪਿਆ। ਤੇ ਆਹ ਦਰਖਤ ਪਤੰਦਰ ਜਿੰਨੇ ਕੁ ਇੱਥੇ ਬੰਦੇ ਲੱਗੇ ਆ, ਜੇ ਉਹ ਪੰਜਾਹ ਪੰਜਾਹ ਰੁਪਈਏ ਦੇ ਕੇ ਵੀ ਪਾਉਣ ਤਾਂ ਦਰਖਤ ਛਾਂਗੇ ਜਾ ਸਕਦੇ ਆ, ਇਹਨੂੰ ਸੋਹਣਾ ਬਣਾਇਆ ਜਾ ਸਕਦਾ ਤੇ ਇੱਕ ਲੀਟਰ ਸਪਰੇਅ ਨਾਲ ਇਹਦਾ ਮੂੰਹ ਬਣ ਸਕਦਾ, ਪਰ ਬਣਾਵੇ ਕੌਣ ਕਿ ਰਾਣੀ ਨੂੰ ਕੌਣ ਆਖੇ ਅੱਗਾ ਢਾਕ। ਉਵੇਂ ਲੈਂਡ ਪੂਲਿੰਗ ਹੈ। ਜ਼ਮੀਨ ਤੇ ਅੱਖ ਕਿਉਂ ਹੈ? ਕਿਉਂਕਿ ਕਰੋਨਾ ਦੇ ਵਿੱਚ ਜਹਾਜ਼ ਖੜ੍ਹ ਗਏ, ਫੈਕਟਰੀਆਂ ਬੰਦ ਹੋ ਗਈਆਂ, ਟਰਾਂਸਪੋਰਟਾਂ ਬੰਦ ਹੋ ਗਈਆਂ। ਉਹਨਾਂ ਨੇ ਵੇਖਿਆ ਯਾਰ ਵੀ ਯਾਰ ਇੱਕੋ ਇੱਕ ਧੰਦਾ ਹੈ ਜਿਹੜੀ ਧੰਦੇ 'ਤੇ ਕੋਈ ਅਸਰ ਨਹੀਂ ਪਿਆ, ਤੇ ਉਹ ਧੰਦਾ ਕਿਹੜਾ ਸੀ? ਜ਼ਮੀਨ, ਕਿਉਂਕਿ ਫਸਲ 'ਤੇ ਕੋਈ ਅਸਰ ਨਹੀਂ ਪਿਆ ਕਰੋਨਾ ਦੇ ਵਿੱਚ। ਫਿਰ ਉਹਨਾਂ ਨੇ ਜ਼ਮੀਨ 'ਤੇ ਅੱਖ ਰੱਖ ਲਈ। ਹੁਣ ਸ਼ੇਅਰ ਕਰਿਓ ਮੇਰੇ ਭਰਾ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।